ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਨਜ਼ਦੀਕੀ ਪਿੰਡ ਹਰੀਕੇ ਕਲਾਂ ਦੇ ਖੇਤਾਂ ਵਿੱਚ ਧੰਨ ਧੰਨ ਬਾਬਾ ਲੰਗਰ ਸਿੰਘ ਜੀ ਵਾਰਡ ਸਾਹਿਬ ਦੇ ਨਾਲ ਸੰਬੰਧਿਤ ਬਣੇ ਗੁਰਦੁਆਰਾ ਸਾਹਿਬ ਦੇ ਬਾਹਰੋਂ ਚੋਰ ਵੱਲੋਂ ਚੋਰੀ ਕੀਤੀ ਗੁਰੂ ਕੀ ਗੋਲਕ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਹਰੀਕੇ ਕਲਾਂ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਧੰਨ ਧੰਨ ਬਾਬਾ ਲੰਗਰ ਸਿੰਘ ਜੀ ਦੀ ਵਾਰਡ ਸਾਹਿਬ ਨਾਲ ਸੰਬੰਧਿਤ ਬਣਾਏ ਗੁਰਦੁਆਰਾ ਸਾਹਿਬ ਦੇ ਬਾਹਰੋਂ ਚੋਰ ਵੱਲੋਂ ਗੋਲਕ ਚੋਰੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾਂਦਾ ਹੈ ਕਿ ਉਕਤ ਦੱਸੇ ਅਨੁਸਾਰ ਗੁਰਦੁਆਰਾ ਸਾਹਿਬ ਵਿਖੇ ਲਗਾਏ ਗਏ ਕੈਮਰਿਆਂ ਦੀ ਫੁਟੇਜ ਅਤੇ ਸੇਵਾਦਾਰਾਂ ਤੋਂ ਹਾਸਲ ਕੀਤੀ ਜਾਣਕਾਰੀ ਅਨੁਸਾਰ ਪਤਾ ਲੱਗਿਆ ਕਿ ਚੋਰ ਵੱਲੋਂ ਰਾਤ ਦੇ ਕਰੀਬ 1 ਵਜੇ ਇੱਕੋ ਹੀ ਚੋਰ ਵੱਲੋਂ ਗੁਰਦੁਆਰਾ ਸਾਹਿਬ ਦੇ ਬਾਹਰ ਲੋਕਾਂ ਵੱਲੋਂ ਪੂਜਣ ਯੋਗ ਬੇਰੀ ਹੇਠੋਂ ਆਪਣੇ ਨਸ਼ੇ ਦੀ ਪੂਰਤੀ ਲਈ ਗੋਲਕ ਨੂੰ ਚੋਰੀ ਕੀਤਾ ਗਿਆ ਚੋਰ ਵੱਲੋਂ। ਸੂਤਰਾਂ ਅਨੁਸਾਰ ਨਜ਼ਦੀਕੀ ਖੇਤਾਂ ਵਿੱਚ ਲਿਜਾ ਕੇ ਗੋਲਕ ਦਾ ਤਾਲਾ ਤੋੜ ਕੇ ਲੋਕਾਂ ਵੱਲੋਂ ਗੋਲਕ ਵਿੱਚ ਪਾਈ ਗਈ ਸੇਵਾ ਪੈਸਿਆਂ ਨੂੰ ਕੱਢਣ ਉਪਰੰਤ ਗੋਲਕ ਨੂੰ ਖੇਤਾਂ ਵਿੱਚ ਛੱਡ ਕੇ ਚੋਰ ਦੌੜ ਗਿਆ। ਦੂਸਰੇ ਪਾਸੇ ਕਵਰੇਜ ਕਰਨ ਤੱਕ ਸੇਵਾਦਾਰਾਂ ਵੱਲੋਂ ਗੋਲਕ ਨੂੰ ਮੁੜ ਤੋਂ ਆਪਣੀ ਜਗ੍ਹਾ ਤੇ ਰੱਖ ਦਿੱਤਾ ਗਿਆ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਅਸੀਂ ਇਸ ਵੇਲੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਹਰੀਕੇ ਕਲਾਂ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਲਗਭਗ 2-3 ਦਰਜਨ ਪਿੰਡਾਂ ਦੇ ਵੱਲੋਂ ਇੱਕ ਸਾਡੇ ਵੱਡ ਵਡੇਰੇ ਜਿਹੜੇ ਕਿ ਜਿਨ੍ਹਾਂ ਨੂੰ ਜਠੇਰਿਆਂ ਦੇ ਨਾਮ 'ਚ ਪੂਜਿਆ ਜਾਂਦਾ ਹੈ, ਕਿ ਉਹਨਾਂ ਦੇ ਨਾਮ ਤੇ ਇੱਕ ਬਾਬੇ ਦੀ ਵਾਰਡ, ਧੰਨ ਧੰਨ ਬਾਬਾ ਲੰਗਰ ਸਿੰਘ ਜੀ ਦਾ ਇਹਨਾਂ ਨੇ ਇੱਕ ਸਥਾਨ ਬਣਾਇਆ ਹੋਇਆ ਹੈ ਖੇਤਾਂ ਦੇ ਵਿੱਚ, ਜਿਹੜਾ ਕਿ ਬਾਬਾ ਲੰਗਰ ਸਿੰਘ ਦੀ ਗੁਰਦੁਆਰਾ ਵੀ ਆ, ਸਭ ਕੁਝ ਵਿੱਚ ਚੀਜ਼ਾਂ ਹੈਗੀਆਂ, ਉਹਦੇ ਨਾਲ ਨਾਲ ਪੂਜਿਆ ਜਾਂਦਾ। ਬੀਤੀ ਰਾਤ ਇੱਥੇ ਕੁਝ ਸਾਡੀਆਂ ਸਰਕਾਰਾਂ, ਕੁਝ ਸਾਡਾ ਜਿਹੜਾ ਹੈ ਪ੍ਰਬੰਧ ਆ, ਉਹਦੀਆਂ ਨਲਾਇਕੀਆਂ ਕਾਰਨ ਜਿਹੜਾ ਅੱਜ ਸਾਡੇ ਨੌਜਵਾਨ ਆ ਉਹ ਪੂਰੀ ਤਰ੍ਹਾਂ ਨਸ਼ਿਆਂ ਦੀ ਭੇਟ ਚੜ੍ਹ ਚੁੱਕੇ ਆ। ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਇਹ ਵੀ ਗੁਰੂ ਘਰ ਆ ਜਿਹੜੇ ਵੀ, ਇਹ ਵੀ ਇੱਕ ਮਾਂ ਪਿਓ ਦੀ ਤਰ੍ਹਾਂ ਹੀ ਆ। ਮਾਂ ਪਿਓ ਨੂੰ ਵੀ ਲੁੱਟਣ ਤੱਕ ਨੌਬਤ ਆ ਗਈ। ਇੱਥੇ ਇਹ ਘਟਨਾ ਵਾਪਰੀ ਕਿ ਬੀਤੀ ਰਾਤ ਸੇਵਾਦਾਰਾਂ ਦੇ ਕਹਿਣ ਮੁਤਾਬਕ ਰਾਤ ਦੇ 12 ਵਜੇ ਸੀ ਜਿਹੜੀ ਉਹ ਨਸ਼ੇੜੀਆਂ ਵੱਲੋਂ 1 ਵਜੇ ਕੈਮਰੇ ਦੇ ਮੁਤਾਬਕ ਜਿਹੜਾ ਸੀ ਉਹ ਇੱਥੇ ਇਹਨਾਂ ਨੇ ਮਾੜੀ ਕਰਤੂਤ ਘਟਨਾਕ੍ਰਮ ਕੀਤਾ ਤੇ ਜਿਹੜੀ ਗੋਲਕ ਸੀ ਉਹ ਪੱਟ ਕੇ ਲਿਜਾ ਕੇ ਕਿਸੇ ਖੇਤਾਂ ਦੇ ਵਿੱਚ ਜਾ ਕੇ ਇਹਨਾਂ ਦੇ ਮੁਤਾਬਕ ਉਹਨੂੰ ਖਾਲੀ ਕਰਕੇ ਫੇਰ ਸੁੱਟ ਕੇ ਗਏ ਚਲੇ, ਜਿਹੜੀ ਕਿ ਦੁਬਾਰਾ ਮੁੜ ਤੋਂ ਫੇਰ ਇਹਨਾਂ ਨੇ ਕੈਮਰੇ ਦੀ ਹਾਜ਼ਰੀ ਦੇ ਵਿੱਚ ਲਿਆ ਕੇ ਇੱਥੇ ਲਗਾ ਕੇ ਤੇ ਇਹਦੀਆਂ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਬਾਕੀ ਜਿੰਨੇ ਵੀ ਇੱਥੇ ਸੇਵਾਦਾਰ ਆ, ਜਿਹੜੇ ਕਿ ਇੱਥੇ ਸੇਵਾ ਕਰਦੇ ਦਿਨ ਰਾਤ, ਉਹਨਾਂ ਨਾਲ ਵੀ ਮਿਲਾ ਕੇ ਪੂਰੀ ਪੂਰੀ ਜਾਣਕਾਰੀ ਦਿੰਦੇ ਹਾਂ ਵੀ ਸਾਡਾ ਜਿਹੜਾ ਨੌਜਵਾਨ ਹੈਗਾ ਉਹ ਕਿੱਥੋਂ ਤਾਈਂ ਗਿਰ ਚੁੱਕਿਆ ਹੈ ਤੇ ਕਿਹੋ ਜਿਹੀਆਂ ਹਰਕਤਾਂ ਜਿਹੜੀਆਂ ਮੈਂ ਅੱਗੇ ਦੱਸਿਆ ਵੀ ਹੋ ਰਹੀਆਂ। ਬਾਬਾ ਜੀ, ਕੀ ਨਾਮ ਕੀ ਤੁਹਾਡਾ?
ਇੱਥੇ ਬਾਬਾ ਕਾਲਾ ਤੇ ਬਾਬਾ ਬਾਦਲ ਮੌਜੂਦ ਹੁੰਦੇ ਜੀ।
ਜੀ।
ਉਹਨਾਂ ਨੇ ਸੁਬਾਹ ਉੱਠ ਕੇ ਜਦੋਂ ਵੇਖਿਆ, ਮੁੜ ਕੇ ਕੈਮਰੇ ਬੈਕ ਕਰਕੇ ਵੇਖਿਆ, 1 ਵੱਜ ਕੇ 11-12 ਮਿੰਟ ਤੇ ਲੱਗਿਆ ਜੀ ਉਹ।
ਤੇ ਇਹ ਬਾਬਾ ਜੀ, ਜਦੋਂ ਮਤਲਬ ਆਪਾਂ ਇਹਦੀ ਸੇਵਾ ਕਰਦੇ ਆ, ਇਹਨੂੰ ਖਾਲੀ ਕਰਦੇ ਆ ਗੋਲਕ ਨੂੰ, ਇਹ ਕਿੰਨੇ ਸਮੇਂ ਤੋਂ ਕੱਢਦੇ ਹੁੰਦੇ ਆ ਇਹਦੇ ਵਿੱਚੋਂ ਜਿਹੜੀ ਸੇਵਾ ਲੋਕਾਂ ਦੀ?
ਇੱਕ ਮਹੀਨੇ ਤੋਂ।
ਇੱਕ ਮਹੀਨੇ ਤੋਂ ਕੱਢਦੇ?
ਹਾਂਜੀ।
ਕਿੰਨੇ ਕੁ ਜਿਹੜੇ ਪਿੰਡ ਆ ਮਤਲਬ ਇੱਥੇ ਸ਼ਰਧਾ ਰੱਖਦੇ ਆ ਜਿਹੜੇ ਕਿਸਾਨੀ ਨਾਲ ਖਾਸ ਕਰਕੇ ਤਾਂ ਜ਼ਿਆਦਾਤਰ ਹੀ ਮੈਨੂੰ ਲੱਗਿਆ।
ਨਹੀਂ, ਸ਼ਰਧਾ ਮੁਤਾਬਕ ਇੱਥੇ ਇਲਾਕਾ ਨਿਵਾਸੀ ਆਉਂਦੇ ਸਾਰੇ ਦੂਰੋਂ ਦੂਰੋਂ।
ਦੂਰੋਂ ਦੂਰੋਂ ਬਹੁਤ ਸੰਗਤ।
ਦੂਰੋਂ ਦੂਰੋਂ ਆਉਂਦੀ ਬਹੁਤ, ਜਿਹੜੇ ਮਸਾਂ ਹੀ ਪੜਦੇ ਆਥਣ ਨੂੰ।
ਠੀਕ ਹੈ।
ਹਾਂਜੀ।
ਤੇ ਇਹ ਇਸ ਤੋਂ ਪਹਿਲਾਂ ਵੀ ਅੱਗੇ ਕਦੀ ਇਸ ਤਰ੍ਹਾਂ ਹੋਇਆ ਧਾਰਮਿਕ ਸਾਂਝੀ ਜਗ੍ਹਾ ਤੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ?
ਉਦੋਂ ਇੱਕ ਸਿੰਗਲ ਕਮਰਾ ਹੁੰਦਾ ਸੀ, ਉਦੋਂ ਇੱਕ ਦੋ ਵਾਰੀ ਹੋਈਆਂ ਸੀ ਚੋਰੀਆਂ, ਵੈਸੇ ਫੜੀਆਂ ਗਈਆਂ। ਕਣਕ ਚੱਕੀ ਗਈ ਸੀ, ਕੇਰਾਂ ਗੋਲਕ ਵੀ ਫੜਿਆ ਗਿਆ ਸੀ, ਮੁੜ ਕੇ ਫੜੇ ਗਏ ਸੀ ਉਹ ਬੰਦੇ ਮੌਜੂਦਾ।
ਅੱਛਾ ਜੀ।
ਉਹ ਸਰਾਏ ਨਾਗਾ ਦੇ ਸੀ ਉਦੋਂ। ਤੇ ਖੋਖਰ ਦਾ ਫੜਿਆ ਗਿਆ ਸੀ ਇੱਕ ਵਾਰੀ।
ਅੱਛਾ।
ਤੇ ਹਰੀਕੇ ਕਲਾਂ ਦਾ ਕੋਈ ਅੱਜ ਤੱਕ ਇੱਥੇ ਚੋਰੀ ਨਹੀਂ ਕੀਤੀ। ਤੇ ਇਹ ਨਹੀਂ ਕਹਿ ਸਕਦੇ ਵੀ ਹੁਣ ਵੀ ਹੋ ਸਕਦਾ, ਕਿਹੜੇ ਪਿੰਡ ਦਾ ਹੋਵੇ।
ਕੋਈ ਮਤਲਬ ਸ਼ੱਕ ਸ਼ੁਬਾ ਹੀ ਆ, ਅਜੇ ਤਾਈਂ ਆਪਾਂ ਕਲੀਅਰ ਨਹੀਂ ਕਰ ਸਕਦੇ, ਜਿਹੜਾ ਕਿ ਪੁਲਿਸ ਡਿਪਾਰਟਮੈਂਟ ਦਾ ਕੰਮ ਹੈ ਇਹਦੀ ਜਿਹੜੀ ਘੋਖ ਕਰਕੇ ਇਹਨੂੰ ਦੱਸਣਾ ਲੋਕਾਂ ਨੂੰ।
ਹਾਂਜੀ, ਹਾਂ।
ਸੋ ਇਸ ਤਰ੍ਹਾਂ ਹੀ ਜੇ ਇਸ ਮੰਦਭਾਗੀ ਘਟਨਾ ਬਾਰੇ ਇਹਨਾਂ ਨੇ ਦੱਸਿਆ ਕਿ ਕਿਸੇ ਤੇ ਕੋਈ ਸ਼ੱਕ ਨਹੀਂ ਤੇ ਇਸ ਤੋਂ ਤੱਕ ਪੁਲਿਸ ਪ੍ਰਸ਼ਾਸਨ ਤੱਕ ਵੀ ਕੋਈ ਕੀਤੀ ਗਈ ਹੈ ਕਾਰਵਾਈ ਜੀ?
ਹਾਂ, ਕਾਰਵਾਈ ਦਰਖਾਸਤ ਲਿਖਾ ਕੇ ਆਏ।
ਇਹਨਾਂ ਦਾ ਕਹਿਣਾ ਕਿ ਪੁਲਿਸ ਪ੍ਰਸ਼ਾਸਨ ਦੀ ਡਿਊਟੀ ਜਿਹੜੀ ਬਣਦੀ ਆ, ਉਹਨਾਂ ਨੂੰ ਇੱਕ ਐਪਲੀਕੇਸ਼ਨ ਦੇ ਦਿੱਤੀ ਗਈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੀ ਅਪਡੇਟ ਹੋਈ, ਉਹ ਕੈਮਰੇ ਦੀ ਅੱਖ ਨਾਲ ਸਰੋਤਿਆਂ ਤੱਕ ਪੁੱਜਦੀ ਕੀਤੀ ਜਾਵੇਗੀ। ਕੈਮਰਾਮੈਨ ਪ੍ਰਦੀਪ ਕੁਮਾਰ ਦੇ ਨਾਲ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।